ਔਰ ਕਿਸੇ ਵੀ ਤੁਸੀਂ ਸਰਕਾਰੀ ਦਫ਼ਤਰ ਚਲੇ ਜਾਓ, ਤੁਹਾਨੂੰ ਕਿਤੇ ਵੀ ਰਸ਼ ਨਹੀਂ ਹੋਣਾ। ਕਿਉਂ ਕਿ ਪਹਿਲੋਂ ਤਾਂ ਉੱਥੇ ਕੋਈ ਮੁਲਾਜ਼ਮ ਹੀ ਨਹੀਂ ਹੈਗਾ, ਜੇ ਮੁਲਾਜ਼ਮ ਹੈਗਾ ਤਾਂ ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਔਰ ਜਨਤਾ ਅੱਜ ਦੀ ਡੇਟ 'ਚ ਇੰਨਾ ਦੁਖੀ ਹੈ। ਮੈਂ ਇੱਥੇ ਹੁਣੇ ਖੜ੍ਹਾ ਸੀ ਅਤੇ ਮੇਰੀਆਂ ਭੈਣਾਂ, ਮੇਰੇ ਦੋਸਤ ਸਾਰੇ ਉਹ ਵੀ ਕਿਸੇ ਵੀ ਦਫ਼ਤਰਾਂ 'ਚ ਕੰਮ ਨਹੀਂ ਹੋ ਰਿਹਾ, ਕਿਸੇ ਲੁਧਿਆਣੇ ਦੇ ਵਿੱਚ ਕਿਸੇ ਦਫ਼ਤਰ 'ਚ ਕੰਮ ਨਹੀਂ ਹੋ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸਕੀਮ ਹੈਗੀ ਹੈ, ਅਸੀਂ ਉਹਦੇ ਵੀ ਫਾਰਮ ਭਰ ਰਹੇ ਹਾਂ। ਉਹ ਹੋਰ ਵੀ ਬਹੁਤ ਸਾਰੇ ਜੋ ਜੋ ਦਿੱਕਤਾਂ ਨੇ ਲੋਕਾਂ ਨੂੰ ਜਾਂ ਉਹਦੇ ਫਾਰਮ ਭਰੇ ਜਾ ਰਹੇ ਨੇ। ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਨੇ, ਭਾਰਤੀ ਜਨਤਾ ਪਾਰਟੀ ਦੀ ਜੇ ਪੰਜਾਬ ਦੇ ਵਿੱਚ ਜਾਂ ਲੁਧਿਆਣਾ ਸਰਕਾਰ ਬਣਦੀ ਹੈ, ਔਰ ਪਹਿਲ ਦੇ ਆਧਾਰ 'ਤੇ ਮੈਂ ਤੇ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਦਰਿਆ ਬਿਲਕੁਲ ਜਿਹੜਾ ਕੈਂਸਰ ਦਾ ਘਰ ਜਿਹੜਾ ਬਣਿਆ ਪਿਆ, ਉਹਨੂੰ ਉਹਦੇ ਸੁਧਾਰ ਵਾਸਤੇ, ਉਹਦੀ ਡਿਵੈਲਪਮੈਂਟ ਵਾਸਤੇ ਅੱਛੇ ਤੋਂ ਅੱਛੇ ਕਦਮ ਚੁੱਕੇ ਜਾਣ।
ਦੇਖੋ, ਸਾਡੇ ਪ੍ਰਦੇਸ਼, ਸਾਡੇ ਨੈਸ਼ਨਲ ਪ੍ਰਧਾਨ ਜੀ ਨੇ ਵੀ ਅੱਗੇ ਕਿਹਾ ਸੀਗਾ ਜਦੋਂ ਕਰੋਨਾ ਕਾਲ ਸੀ ਕਿ ਬੀਜੇਪੀ ਦਾ ਕੰਮ ਸਿਰਫ ਕੋਈ ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਆ, ਸਾਡਾ ਜਿਹੜਾ ਮਿਸ਼ਨ ਆ ਉਹ ਸੇਵਾ। ਅਸੀਂ ਪਬਲਿਕ ਦੇ ਹਿੱਤ ਦੇ ਲਈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਰਕਾਰ ਹੋਵੇ ਨਾ ਹੋਵੇ, ਚੁਣਾਵ ਹੋਣ ਨਾ ਹੋਣ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਆ ਉਹ ਹਮੇਸ਼ਾ ਪਬਲਿਕ ਦੇ ਹਿੱਤ ਲਈ, ਪਬਲਿਕ ਦੀ ਸੇਵਾ ਦੇ ਲਈ ਹਮੇਸ਼ਾ ਕੰਮ ਕਰਦਾ ਰਹਿੰਦਾ। ਉਸੇ ਮਿਸ਼ਨ ਦੇ ਅੰਦਰ ਤੁਸੀਂ ਦੇਖੋ, ਅੱਜ ਗੁਰਦੇਵ ਸ਼ਰਮਾ ਦੇਵੀ ਜੀ ਦੇ ਦਫ਼ਤਰ ਦੇ ਵਿੱਚ ਇੱਕ ਕੱਲ੍ਹ ਤੋਂ ਲਗਾਤਾਰ ਇਹ ਕੈਂਪ ਚੱਲ ਰਿਹਾ। ਜਿਹੜੀਆਂ ਲੋਕਾਂ ਦੀਆਂ ਕੋਈ ਛੋਟੀਆਂ ਮੋਟੀਆਂ ਸਮੱਸਿਆਵਾਂ ਨੇ, ਸੁਵਿਧਾਵਾਂ ਨੇ, ਉਹਨਾਂ ਦੇ ਲਈ ਤਾਂ ਆਲਰੇਡੀ ਇਹ ਚੌਵੀ ਘੰਟੇ ਦਫ਼ਤਰ ਹਮੇਸ਼ਾ ਚੱਲਦਾ, ਬਾਰਾਂ ਮਹੀਨੇ ਤੀਹ ਦਿਨ। ਲੇਕਿਨ ਹੁਣ ਜਿਹੜੀਆਂ ਸੁਵਿਧਾਵਾਂ ਨੇ ਮੋਟੀਆਂ ਮੋਟੀਆਂ, ਉਹਨਾਂ ਦੇ ਲਈ ਦੋ ਦਿਨ ਤੋਂ ਲੱਗਿਆ। ਔਰ ਤੁਸੀਂ ਦੇਖ ਰਹੇ ਹੋ ਬਾਹਰ ਕਿੱਡਾ ਵੱਡਾ ਇਕੱਠ ਲੋਕਾਂ ਦਾ, ਹਜੂਮ ਜਿਹੜੇ ਲੋਕਾਂ ਨੂੰ ਸੁਵਿਧਾਵਾਂ ਚਾਹੀਦੀਆਂ ਉਹਨਾਂ ਲਈ ਲੱਗਿਆ ਹੋਇਆ। ਸੋ ਇਹ ਬਿਹਤਰੀ ਦੇ ਲਈ, ਪਬਲਿਕ ਦੇ ਹਿੱਤ ਦੇ ਲਈ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਕੰਮ ਜਿਹੜੇ ਉਹ ਝੂਠ ਬੋਲਣ ਵਾਲਾ ਮੁੱਖ ਮੰਤਰੀ ਆ, ਜਿਹੜੇ ਝੂਠਿਆਂ ਦੀ ਸਰਕਾਰ ਆ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਕਰਨੇ ਚਾਹੀਦੇ ਆ। ਇਹ ਉਹ ਭਗਵੰਤ ਮਾਨ ਨੇ। ਮੈਂ ਤੁਹਾਨੂੰ ਇੱਕ ਗੱਲ ਬੜੇ ਚੈਲੰਜ ਨਾਲ ਕਹਿਣਾ ਵੀ ਤੁਸੀਂ ਆ ਬਾਹਰ ਇੰਨੇ ਲੋਕ ਖੜ੍ਹੇ ਨੇ, ਡੇਢ ਦੋ ਸੌ ਲੋਕਾਂ ਦਾ ਇਕੱਠ ਆ, ਕਿਸੇ ਨੂੰ ਪੁੱਛੋ ਵੀ ਜਿਹੜਾ ਭਗਵੰਤ ਮਾਨ ਜਾ ਕੇ ਕਹਿੰਦਾ ਪੰਤਾਲੀ ਹਜ਼ਾਰ ਪੰਜਾਬ 'ਚ ਨੌਕਰੀਆਂ ਦੇਤੀਆਂ, ਆ ਦੋ ਸੌ ਬੰਦੇ 'ਚੋਂ ਕਿਸੇ ਨੂੰ ਪੁੱਛੋ ਵੀ ਤੁਸੀਂ ਤੁਹਾਡੇ ਮੁਹੱਲੇ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਸ਼ਹਿਰ 'ਚ ਕੋਈ ਬੰਦਾ ਤੁਹਾਡੇ ਧਿਆਨ 'ਚ ਹੈ ਜਿਹਨੂੰ ਨੌਕਰੀ ਮਿਲੀ ਆ? ਇਹ ਕਿਹੜੇ ਪੰਤਾਲੀ ਹਜ਼ਾਰ ਨੇ? ਔਰ ਤੁਹਾਨੂੰ ਹੋਰ ਵੱਡੀ ਗੱਲ ਦੱਸਦਾ, ਸਾਡੀ ਕਾਰਪੋਰੇਸ਼ਨ ਹੋਰ ਡਿਪਾਰਟਮੈਂਟਾਂ 'ਚ ਇਹ ਆਮ ਆਦਮੀ ਦੇ ਵਲੰਟੀਅਰ ਲਿਆ ਕੇ ਭਰਤੀ ਕਰ ਰਹੇ ਨੇ, ਜਿਹੜੇ ਕੋਈ ਰਾਜਸਥਾਨ ਤੋਂ ਨੇ, ਕੋਈ ਹੋਰ ਬਾਹਰਲੇ ਸੂਬਿਆਂ ਦੇ, ਉਹ ਇੱਥੇ ਭਰਤੀ ਹੋ ਰਹੇ ਨੇ, ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ। ਇਸ ਚੀਜ਼ਾਂ ਨੂੰ ਤੁਸੀਂ ਵੈਰੀਫਾਈ ਕਰੋ, ਚੈੱਕ ਕਰੋ ਵੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਇਹ ਜਿਹੜੀਆਂ ਨਵੀਆਂ ਭਰਤੀਆਂ ਹੋ ਰਹੀਆਂ ਨੇ, ਉਹ ਬਾਹਰਲੇ ਸੂਬਿਆਂ ਦੇ ਲੋਕ ਉਹਨਾਂ ਜਿਹੜੇ ਥੱਲੇ ਮੂਲਭੂਤ ਸੁਵਿਧਾ ਚਾਹੀਦੀ ਹੈ ਕਿ ਉਹ ਲੋਕ ਪੰਜਾਬੀ ਜਾਣੇ, ਪੰਜਾਬੀ 'ਚ ਕੰਮ ਹੁੰਦੇ ਨੇ ਦਫ਼ਤਰਾਂ 'ਚ, ਉਹ ਲੋਕ ਕਿੱਥੋਂ ਆ ਗਏ ਯਾਰ? ਉਹ ਕੌਣ ਭਰਤੀ ਕਰ ਰਿਹਾ ਉਹਨਾਂ ਨੂੰ? ਇਹ ਆਪਣੇ ਵਲੰਟੀਅਰਾਂ ਨੂੰ ਨੌਕਰੀਆਂ ਦੇ ਦੇ ਕੇ ਪੰਤਾਲੀ ਹਜ਼ਾਰ ਦੀ ਫਿਗਰ ਪੜ੍ਹੀ ਜਾਂਦੇ ਨੇ। ਇਹ ਚੀਜ਼ ਨੂੰ ਤੁਸੀਂ, ਮੈਂ ਚੈਲੰਜ ਕਰਕੇ ਵੀ ਕਹਿ ਰਿਹਾ ਵੀ ਤੁਸੀਂ ਇਸ ਚੀਜ਼ ਨੂੰ ਜ਼ਰੂਰ ਚੈੱਕ ਕਰੋ, ਕਿਉਂਕਿ ਮੀਡੀਆ ਲੋਕਾਂ ਨੂੰ ਸ਼ੀਸ਼ਾ ਦਿਖਾਉਂਦਾ ਔਰ ਉਹਨਾਂ ਨੂੰ ਭਗਵੰਤ ਮਾਨ ਜੀ ਨੂੰ ਵੀ ਸ਼ੀਸ਼ਾ ਦਿਖਾਓ।
ਕੱਲ੍ਹ ਅਸੀਂ ਜਿਹੜਾ ਕੈਂਪ ਲਗਾਇਆ ਸੀ ਔਰ ਅੱਜ ਦੂਸਰਾ ਦਿਨ ਅਸੀਂ ਕੰਮ ਇੱਕ ਹਫ਼ਤਾ ਲਗਾਤਾਰ ਕੈਂਪ ਲਗਾ ਰਹੇ ਹਾਂ। ਦੇਖੋ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਸੇ ਵੀ ਮਹਿਕਮੇ 'ਚ ਕੰਮ ਨਹੀਂ ਹੋ ਰਿਹਾ, ਕਿਸੇ ਵੀ ਦਫ਼ਤਰ ਦੇ ਵਿੱਚ ਅੱਜ ਸਰਕਾਰੀ ਜਾਂਦੇ ਨੇ ਔਰ ਕੰਮ ਨਹੀਂ ਹੋ ਰਿਹਾ। ਤੁਸੀਂ ਇਹ ਦੇਖ ਰਹੇ ਹੋ ਵੀ ਕੈਂਪ ਲੱਗਾ ਹੈ ਅਤੇ ਕਿਸ ਤਰੀਕੇ ਦੇ ਨਾਲ ਲੋਕ ਅੱਜ ਇਕੱਠੇ ਹੋ ਕੇ ਇੱਥੇ ਆਏ ਹੋਏ ਨੇ। ਔਰ ਕਿਸੇ ਵੀ ਤੁਸੀਂ ਸਰਕਾਰੀ ਦਫ਼ਤਰ ਚਲੇ ਜਾਓ, ਤੁਹਾਨੂੰ ਕਿਤੇ ਵੀ ਰਸ਼ ਨਹੀਂ ਹੋਣਾ। ਕਿਉਂ ਕਿ ਪਹਿਲੋਂ ਤਾਂ ਉੱਥੇ ਕੋਈ ਮੁਲਾਜ਼ਮ ਹੀ ਨਹੀਂ ਹੈਗਾ, ਜੇ ਮੁਲਾਜ਼ਮ ਹੈਗਾ ਤਾਂ ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਔਰ ਜਨਤਾ ਅੱਜ ਦੀ ਡੇਟ 'ਚ ਇੰਨਾ ਦੁਖੀ ਹੈ। ਮੈਂ ਇੱਥੇ ਹੁਣੇ ਖੜ੍ਹਾ ਸੀ ਅਤੇ ਮੇਰੀਆਂ ਭੈਣਾਂ, ਮੇਰੇ ਦੋਸਤ ਸਾਰੇ ਉਹ ਵੀ ਕਿਸੇ ਵੀ ਦਫ਼ਤਰਾਂ 'ਚ ਕੰਮ ਨਹੀਂ ਹੋ ਰਿਹਾ, ਕਿਸੇ ਲੁਧਿਆਣੇ ਦੇ ਵਿੱਚ ਕਿਸੇ ਦਫ਼ਤਰ 'ਚ ਕੰਮ ਨਹੀਂ ਹੋ ਰਿਹਾ, ਵੀ ਤੁਹਾਡੇ ਦਫ਼ਤਰ ਦੇ ਵਿੱਚ ਕੰਮ ਹੋ ਰਿਹਾ। ਔਰ ਤੁਸੀਂ ਦੇਖ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਰਸ਼ ਪਿਆ ਹੋਇਆ। ਔਰ ਸਾਡੇ ਦੇਖੋ, ਅਸੀਂ ਤਾਂ ਕੰਮ ਕਰਨਾ ਹੈ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਅਸੀਂ ਘਰ ਘਰ ਪਹੁੰਚਾਉਣੀਆਂ ਨੇ, ਅਤੇ ਇਸ ਕਰਕੇ ਅਸੀਂ ਜਿਹੜਾ ਕੈਂਪ ਹੈ ਅਸੀਂ ਉਹ ਲਗਾ ਰਹੇ ਹਾਂ। ਔਰ ਇਹ ਜਿਹੜਾ ਕੈਂਪ ਹੈ ਕਮ ਸੇ ਕਮ ਇੱਕ ਹਫ਼ਤਾ ਅਸੀਂ ਸੋਚਿਆ ਚੱਲੇਗਾ।
ਕਿਹੜੇ ਕਿਹੜੇ ਕੈਂਪ ਲੱਗੇ ਗਏ?
ਦੇਖੋ, ਸਾਡੇ ਇੱਥੇ ਆਧਾਰ ਕਾਰਡ ਜਿਹੜਾ ਹੈਗਾ ਉਹ ਬਣ ਰਿਹਾ ਹੈ, ਸੁਕੰਨਿਆ ਯੋਜਨਾ ਹੈਗੀ ਸਾਡੀ, ਉਹ ਇੱਥੇ ਬਣ ਰਹੀ, ਈ ਆਸ਼ਰਮ ਕਾਰਡ ਹੈਗਾ ਵੇ, ਆਯੁਸ਼ਮਾਨ ਕਾਰਡ ਹੈਗਾ ਵੇ, ਵੋਟਰ ਕਾਰਡ ਹੈਗਾ, ਪੈਨਸ਼ਨ, ਬੁਢਾਪਾ, ਵਿਧਵਾ ਜਿਹੜੀਆਂ ਹੈਗੀਆਂ ਨੇ ਉਹ ਬਣ ਰਿਹਾ, ਗੈਸ ਸਿਲੰਡਰ ਦਾ ਹੋ ਰਿਹਾ, ਨੀਲੇ ਕਾਰਡ ਦਾ ਹੋ ਰਿਹਾ, ਸਿਲਾਈ ਮਸ਼ੀਨ ਜਿਹੜੀ ਹੈਗੀ ਹੈ ਉਹ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸਕੀਮ ਹੈਗੀ ਹੈ, ਅਸੀਂ ਉਹਦੇ ਵੀ ਫਾਰਮ ਭਰ ਰਹੇ ਹਾਂ। ਉਹ ਹੋਰ ਵੀ ਬਹੁਤ ਸਾਰੇ ਜੋ ਜੋ ਦਿੱਕਤਾਂ ਨੇ ਲੋਕਾਂ ਨੂੰ ਜਾਂ ਉਹਦੇ ਫਾਰਮ ਭਰੇ ਜਾ ਰਹੇ ਨੇ। ਔਰ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਪਾਲਿਸੀਆਂ ਨੇ, ਸਕੀਮਾਂ ਨੇ, ਉਹ ਅਸੀਂ ਘਰ ਘਰ ਪਹੁੰਚਾਉਣ ਵਾਸਤੇ ਜਿਹੜਾ ਵੇ ਅੱਜ ਹਲਕਾ ਸੈਂਟਰ ਦੇ ਵਿੱਚ ਬੀਜੇਪੀ ਦੇ ਸਾਡੇ ਦਫ਼ਤਰ ਦੇ ਵਿੱਚ, ਜੋ ਕਿ ਇੱਥੋਂ ਹਲਕਾ ਸੈਂਟਰ ਤੋਂ ਮੈਂ ਇਲੈਕਸ਼ਨ ਲੜਨਾ ਔਰ ਮੇਰਾ ਦਫ਼ਤਰ ਹੈ, ਔਰ ਹਮੇਸ਼ਾ ਹੀ ਇੱਥੇ ਜਿਹੜਾ ਸੀ ਕੋਈ ਨਾ ਕੋਈ ਜਿਹੜਾ ਕੈਂਪ ਅਸੀਂ ਲਗਾਉਂਦੇ ਰਹਿੰਦੇ ਹਾਂ।
ਜਿੱਦਾਂ ਕਿ ਬੇਦੀ ਸਾਹਿਬ, ਆਮ ਆਦਮੀ ਪਾਰਟੀ ਜਦੋਂ ਆਈ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਲੋਕਾਂ ਦੇ ਕੰਮ ਘਰਾਂ 'ਚ ਬਹਿ ਕੇ ਹੋਣਗੇ। ਜਿਵੇਂ ਤੁਹਾਡੇ ਦਫ਼ਤਰ ਰਸ਼ ਹੈ, ਲੱਗਦਾ ਤਾਂ ਨਹੀਂ ਕਿਸੇ ਦੇ ਕੰਮ ਹੋ ਰਹੇ ਨੇ?
ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਤੁਸੀਂ ਬਾਹਰ ਚਲੇ ਜਾਓ, ਔਰ ਸਾਰੀਆਂ ਮੇਰੀਆਂ ਕਈ ਭੈਣਾਂ ਉਹਨਾਂ ਨੇ ਪੁੱਛਿਆ, ਮੈਂ ਕਿਹਾ ਭੈਣ ਜੀ ਕਿਸੇ ਦਫ਼ਤਰ 'ਚ, ਕਹਿੰਦੇ ਜੀ ਅਸੀਂ ਕਈ ਜਗ੍ਹਾ ਘੁੰਮ ਘੁੰਮ ਕੇ ਆ ਗਏ ਹਾਂ, ਕਿਸੇ ਵੀ ਦਫ਼ਤਰ 'ਚ ਕੰਮ ਨਹੀਂ ਹੁੰਦਾ, ਕਿਸੇ ਸਰਕਾਰੀ ਦਫ਼ਤਰ 'ਚ ਕੰਮ ਨਹੀਂ ਹੋ ਰਿਹਾ, ਘਰਾਂ 'ਚ ਤੇ ਕੀ ਸਰਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਹੋ ਰਿਹਾ।
ਹਾਂਜੀ।
ਸ਼ਰਮ ਆਉਂਦੀ ਹੈ ਐਸੀ ਸਰਕਾਰ ਆਮ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ ਹੈ ਔਰ ਝੂਠ ਬੋਲਦੇ ਨੇ। ਸਾਡੇ ਉਲਟਾ ਹਜ਼ਾਰਾਂ ਕਰੋੜਾਂ ਰੁਪਈਏ ਸਾਡੇ ਜਿਹੜੇ ਨੇ, ਜਿਹੜੇ ਸਾਡੇ ਟੈਕਸਾਂ ਦੇ ਪੈਸੇ ਨੇ, ਉਹ ਆਪਣੀਆਂ ਐਡਾਂ 'ਤੇ ਲਾ ਦਿੰਦੇ ਨੇ, ਹਮਨੇ ਇਹ ਕਰ ਦਿਆ, ਹਮਨੇ ਉਹ ਕਰ ਦਿਆ, ਔਰ ਪ੍ਰੈਕਟੀਕਲੀ ਜ਼ੀਰੋ।
ਤੁਸੀਂ ਕਿਸੇ ਵੀ ਦਫ਼ਤਰ 'ਚ ਇਹਨਾਂ ਦਾ ਕੋਈ ਕੰਮ ਹੁੰਦਾ ਦਿਖਾ ਦਿਓ। ਇਹ ਘਰ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਘਰਾਂ ਜਾ ਕੇ ਲੋਕਾਂ ਦਾ ਕੰਮ ਕਰਨਗੇ। ਘਰਾਂ 'ਚ ਨਹੀਂ, ਲੋਕੀ ਦਫ਼ਤਰਾਂ 'ਚ ਧੱਕੇ ਖਾਂਦੇ ਨੇ, ਦਫ਼ਤਰਾਂ 'ਚ ਦਸ ਦਸ ਵਾਰੀ ਜਾ ਕੇ ਆ ਜਾਂਦੇ ਨੇ, ਫਿਰ ਵੀ ਲੋਕਾਂ ਦੇ ਕੰਮ ਨਹੀਂ ਹੁੰਦੇ।
ਤੇ ਇੱਕ ਦੇਵੀ ਜੀ, ਲੋਕਾਂ ਨੂੰ ਬਹੁਤ ਸਮੱਸਿਆ, ਜਿਵੇਂ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀਗੇ, ਤੇ ਉੱਤੇ ਵੀ ਮਤਲਬ ਕਿ ਕੁਛ ਨਾ ਕੁਛ ਕੰਮ ਚੱਲੇਗਾ? ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ, ਉਹਨਾਂ ਦਾ ਮਤਲਬ ਕਿ ਬਹਾਲ ਕੀਤੇ ਜਾਣਗੇ ਦੁਬਾਰਾ ਰਾਸ਼ਨ ਕਾਰਡ?
ਦੇਖੋ, ਬਿਲਕੁਲ ਜੀ, ਪਿੱਛੇ ਸੈਂਟਰ ਸਰਕਾਰ ਤੋਂ ਆਇਆ ਵੀ ਜਿਹੜੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਨੇ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ। ਇਹ ਠੀਕ ਹੈ, ਕੁਛ ਲੋਕਾਂ ਨੇ ਗਲਤ ਬਣਾਏ ਹੋਣਗੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈਗੀ। ਦੇਖੋ, ਜਦੋਂ ਕੰਮ ਹੁੰਦਾ ਤੇ ਉਦੋਂ ਕਾਰਡ ਬਣ ਜਾਂਦੇ ਨੇ, ਪਰ ਅਸੀਂ ਦੁਬਾਰਾ ਜਿਹੜਾ ਹੈਗਾ ਵੇ, ਦੇਖੋ, ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸੈਂਟਰ ਸਰਕਾਰ ਸਾਡੀ ਜਿਹੜੀ ਹੈਗੀ ਹੈ, ਉਹ ਰਾਸ਼ਨ ਭੇਜ ਰਹੀ ਹੈ, ਸਭ ਵਾਸਤੇ ਭੇਜ ਰਹੀ ਹੈ। ਇਹ ਤਾਂ ਕੋਈ ਵਿਤਕਰਾ ਤੇ ਕਰ ਨਹੀਂ ਰਿਹਾ ਕਿਸੇ ਵੀ ਸਮਾਜ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਬਰਾਦਰੀ ਦਾ, ਤੇ ਵੀ ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਵਿੱਚ ਜ਼ਰੂਰਤਮੰਦ ਲੋਕਾਂ ਨੂੰ। ਔਰ ਜਿਹੜੀ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਤੁਸੀਂ ਦੇਖਿਆ ਹੋਣਾ ਪਿੱਛੇ ਲੋਕਾਂ ਦੇ ਨੀਲੇ ਕਾਰਡ ਹੀ ਕੱਟਤੇ, ਲੋਕਾਂ ਦੇ ਰਾਸ਼ਨ ਹੀ ਬੰਦ ਕਰਤੇ, ਔਰ ਰੋਜ਼ ਲੋਕੀ ਦੁਖੀ ਨੇ, ਲੋਕੀ ਪਰੇਸ਼ਾਨ ਨੇ। ਔਰ ਅਸੀਂ ਦੁਬਾਰਾ ਜਿਹੜੇ ਹੈਗੇ ਨੇ ਸੈਂਟਰ ਦੀ ਸਰਕਾਰ ਦੇ ਵਿੱਚ ਵੀ ਅਸੀਂ ਪੂਰਾ ਉੱਪਰ ਭੇਜਿਆ ਵੀ ਰਾਸ਼ਨ ਅਸੀਂ ਦਿੱਲੀਓਂ ਸੈਂਟਰ ਸਰਕਾਰ ਸਾਡੀ ਭੇਜ ਰਹੀ ਹੈ, ਔਰ ਇੱਥੋਂ ਜਿਹੜੀ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਉੱਪਰ ਸਾਡੀਆਂ ਪਾਲਿਸੀਆਂ ਨੇ ਉਹ ਘਰ ਘਰ 'ਚ ਨਹੀਂ ਪਹੁੰਚਾ ਰਹੀਆਂ, ਲੋਕਾਂ ਜਿਹੜੀਆਂ ਪਾਲਿਸੀਆਂ ਨੇ ਉਹ ਲੋਕਾਂ ਨੂੰ ਨਹੀਂ ਦੇ ਰਹੀ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਨੂੰ ਜਾਗਰਤ ਕੀਤਾ ਜਾਵੇ। ਜਾਗਰਤ ਦੇਖੋ ਲੋਕਾਂ ਨੇ ਹੋਣਾ, ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਵੀ ਆਹ ਸਕੀਮਾਂ ਨੇ ਜਿਹੜੇ ਤੁਸੀਂ ਜਿਹਦੇ ਦਾ ਫਾਇਦਾ ਉਠਾ ਸਕਦੇ ਹੋ। ਤੇ ਮੈਂ ਤੇ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਰਾਂਗਾ, ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਦੋਸਤਾਂ ਨੂੰ ਵੀ ਆਓ, ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ, ਜੋ ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਨੇ, ਉਹ ਉਹਦਾ ਜੇ ਤੁਸੀਂ ਫਾਇਦਾ ਉਠਾਉਣਾ ਤੇ ਉਹਨਾਂ ਦੇ ਫਾਰਮ ਭਰੇ ਜਾਣ। ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਕਿ ਪੰਜਾਬ ਦੇ ਵਿੱਚ ਇਹ ਲਾਗੂ ਨਹੀਂ ਹੋਣ ਦਿੰਦੇ, ਇਹ ਸਰਕਾਰ ਲਾਗੂ ਨਹੀਂ ਹੋਣ ਦਿੰਦੀ। ਔਰ ਅਸੀਂ ਉਹਨਾਂ ਦੇ ਫਾਰਮ ਭਰ ਕੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲੋਕਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਉਹਦਾ ਲਾਭ ਚੁੱਕ ਸਕਣ ਲੋਕ।
ਅੱਛਾ, ਤੇ ਇੱਕ ਦੇਵੀ ਜੀ ਸਵਾਲ ਛੋਟਾ ਜਿਹਾ, ਆਹ ਚੀਜ਼ਾਂ ਤੋਂ ਹਟ ਕੇ, ਬੁੱਢੇ ਨਾਲੇ ਦੇ ਉੱਤੇ ਬਹੁਤ ਰਾਜਨੀਤੀ ਕੀਤੀ ਜਾਂਦੀ ਹੈ, ਤੇ ਅੱਜ ਹੀ ਬੁੱਢਾ ਨਾਲਾ ਫੇਰ ਉੱਥੇ ਦਾ ਉੱਥੇ ਹੀ ਖਲੋਤਾ ਜੀ, ਕੋਈ ਕੰਮ ਨਹੀਂ ਹੋ ਰਿਹਾ। ਜਿਵੇਂ ਗ੍ਰਾਂਟਾਂ 'ਚ ਕਹਿ ਦਿੰਦੇ ਸਾਢੇ ਛੇ ਸੌ ਕਰੋੜ ਪਾਸ ਹੋ ਗਿਆ, ਇੰਨਾ ਹੋ ਗਿਆ, ਉੱਤੇ ਕੀ ਕਹਿਣਾ ਚਾਹੋਗੇ ਜਿਹੜਾ ਬੁੱਢਾ ਨਾਲਾ ਉੱਥੇ ਦਾ ਉੱਥੇ ਹੀ ਖਲੋਤਾ ਜੀ ਉਹ?
ਦੇਖੋ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਅੱਜ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਬੁੱਢੇ ਨਾਲਾ ਦਾ ਪਿਛਲੇ ਪੱਚੀ ਤੀਹ ਸਾਲ ਤੋਂ ਤਾਂ ਮੈਂ ਦੇਖ ਰਿਹਾ, ਜਿਹੜੀ ਵੀ ਸਰਕਾਰ ਆਉਂਦੀ ਹੈ ਬੁੱਢੇ ਨਾਲੇ ਦੀ ਗੱਲ ਕਰਕੇ ਹਜ਼ਾਰਾਂ ਕਰੋੜਾਂ ਰੁਪਈਏ ਸਾਡੇ ਸੈਂਟਰ ਸਰਕਾਰ ਤੋਂ ਐਡਾਂ ਜਿਹੜੀਆਂ ਨੇ ਹੁਣ ਵੀ ਐਡ ਲਈ ਇਹਨਾਂ ਨੇ। ਚਾਹੇ ਇੱਥੇ ਕਾਂਗਰਸ ਦੀ ਸਰਕਾਰ ਸੀ, ਪਰ ਇਹਨਾਂ ਨੂੰ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਨਾਲੇ ਦੇ ਨਾਂ ਦੇ ਉੱਪਰ ਜਿਹੜੀ ਆਈ ਹੈ, ਸਮਾਰਟ ਸਿਟੀ ਦੇ ਨਾਂ 'ਤੇ ਆਏ ਨੇ। ਪਰ ਜਿਹੜੀ ਇਹ ਸਰਕਾਰਾਂ ਨੇ ਪੈਸੇ ਦਾ ਮਿਸਯੂਜ਼ ਕਰ ਰਹੀਆਂ ਨੇ, ਪੈਸਾ ਐਡਾਂ 'ਤੇ ਲਗਾ ਰਹੀਆਂ ਨੇ, ਪੈਸਾ ਇੱਧਰ ਦਾ ਉੱਧਰ ਕਰ ਰਹੀਆਂ ਨੇ। ਜੇ ਜੇ ਸੈਂਟਰ ਸਰਕਾਰ ਕੋਈ ਹਿਸਾਬ ਮੰਗਦੀ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਝੂਠ ਬੋਲਦੇ ਨੇ। ਦੇਖੋ, ਪੈਸਾ ਸੈਂਟਰ ਸਰਕਾਰ ਨੇ ਦੇਣਾ ਹੈ, ਜੇ ਸਰਕਾਰ ਨੇ ਦਿੱਤਾ ਤਾਂ ਸਰਕਾਰ ਜਿਹੜਾ ਪੈਸੇ ਦੇਗਾ ਉਹ ਹਿਸਾਬ ਵੀ ਪੁੱਛ ਸਕਦਾ। ਜਦੋਂ ਇਹਨਾਂ ਨੇ ਹਿਸਾਬ ਦੇ ਵਿੱਚ ਖੁਰਦ-ਬੁਰਦ ਕੀਤਾ ਹੋਵੇ, ਜਿਹੜੀਆਂ ਬੇਈਮਾਨੀਆਂ ਕੀਤੀਆਂ ਨੇ, ਪੈਸਾ ਕਿਤੇ ਦਾ ਕੰਮ ਵਾਸਤੇ ਕੋਈ ਪੈਸਾ ਆਇਆ, ਸਮਾਰਟ ਸਿਟੀ ਵਾਸਤੇ ਪੈਸੇ ਤੋਂ ਪੈਸੇ ਨੂੰ ਐਡਾਂ ਲੱਗੀਆਂ ਨੇ, ਉਹ ਸਾਫ਼ ਕਿੱਥੋਂ ਦੇ ਸਕਦੇ ਨੇ? ਇਹ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਝੂਠੀ ਸਰਕਾਰ ਹੈ, ਝੂਠ ਬੋਲਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਪਰ ਹੁਣ ਲੋਕ ਜਿਹੜੇ ਨੇ ਜਾਗਰਤ ਹੋ ਚੁੱਕੇ ਨੇ, ਜਾਗਰੂਕ ਹੋ ਚੁੱਕੇ ਨੇ। ਇਹਨਾਂ ਦੇ ਜਿਹੜਾ ਝੂਠਾ ਵੇ, ਇਹਨਾਂ ਦਾ ਝੂਠਾ ਦਾ ਜਿਹੜਾ ਪਰਦਾ ਵੇ, ਉਹ ਬੜੀ ਜਲਦੀ ਜ਼ਾਹਰ ਹੋ ਰਿਹਾ।
ਤੇ ਬੁੱਢੇ ਦਰਿਆ ਦੇ ਉੱਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ ਕਿ ਹਾਂ ਵੀ ਇਹਨੂੰ ਵਾਕਈ ਸਾਫ਼ ਹੋਣਾ ਚਾਹੀਦਾ, ਕਿਉਂਕਿ ਇਹ ਕੈਂਸਰ ਦਾ ਘਰ ਹੈ ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਬਿਮਾਰੀ ਆਪਣੇ ਲੁਧਿਆਣੇ ਸ਼ਹਿਰ ਨੂੰ ਵੀ ਘੇਰ ਸਕਦੀ ਹੈ ਜੀ।
ਦੇਖੋ, ਇਹ ਬੁੱਢੇ ਨਾਲੇ ਦਾ ਜਿਹੜਾ ਕੰਮ ਹੈ, ਠੀਕ ਹੈ, ਸੈਂਟਰ ਸਰਕਾਰ ਪੈਸੇ ਦਿੰਦੀ, ਪਰ ਜਿਹੜੀ ਸਟੇਟ ਨੇ ਕੰਮ ਕਰਾਉਣਾ ਹੁੰਦਾ, ਇਹ ਸਟੇਟ ਦੀ ਜ਼ਿੰਮੇਵਾਰੀ ਹੈ। ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਨੇ ਭਾਰਤੀ ਜਨਤਾ ਪਾਰਟੀ ਦੀ ਜੇ ਪੰਜਾਬ ਦੇ ਵਿੱਚ ਜਾਂ ਲੁਧਿਆਣਾ ਸਰਕਾਰ ਬਣਦੀ ਹੈ, ਔਰ ਪਹਿਲ ਦੇ ਆਧਾਰ 'ਤੇ ਮੈਂ ਤੇ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਦਰਿਆ ਬਿਲਕੁਲ ਜਿਹੜਾ ਕੈਂਸਰ ਦਾ ਘਰ ਜਿਹੜਾ ਬਣਿਆ ਪਿਆ, ਉਹਨੂੰ ਉਹਦੇ ਸੁਧਾਰ ਵਾਸਤੇ, ਉਹਦੀ ਡਿਵੈਲਪਮੈਂਟ ਵਾਸਤੇ ਅੱਛੇ ਤੋਂ ਅੱਛੇ ਕਦਮ ਚੁੱਕੇ ਜਾਣਗੇ। ਔਰ ਸੈਂਟਰ ਸਰਕਾਰ ਤੋਂ ਪੈਸਾ ਤੇ ਆ ਹੀ ਰਿਹਾ, ਉਹ ਪੈਸੇ ਦਾ ਮਿਸਯੂਜ਼ ਹੋ ਰਿਹਾ, ਠੀਕ ਹੈ ਨਾ? ਔਰ ਅਸੀਂ ਚਾਹਾਂਗੇ ਵੀ ਅਸੀਂ ਪਹਿਲ ਦੇ ਆਧਾਰ 'ਤੇ ਜਿਹੜਾ ਵੇ ਜਿਹੜਾ ਸ਼ਹਿਰ ਦੇ ਵਿੱਚ ਜੋ ਨਾਲੇ ਦੀ ਸਮੱਸਿਆ ਜਾਂ ਹੋਰ ਵੀ ਜਿਹੜੇ ਸਮੱਸਿਆ ਨੇ ਸਮੱਸਿਆ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਠੀਕ ਹੈ ਜੀ।